ਤੇ ਨਵੇਂ ਬੰਦਿਆਂ ਨੂੰ ਕਿਉਂ ਨਹੀਂ ਮੌਕਾ ਦਿੱਤਾ ਜਾ ਰਿਹਾ?
ਸਮੇਂ ਦੇ ਦਰਮਿਆਨ ਜੇ ਅਸੀਂ ਚੱਲ
ਹੁਣ ਨੌਜਵਾਨੀ ਇਸ ਵਾਰ ਇਲੈਕਸ਼ਨਾਂ ਦੇ ਵਿੱਚ ਇਹ ਵੇਖਣ ਨੂੰ ਮਿਲਿਆ ਵੀ ਨੌਜਵਾਨੀ ਵੇਖੋ ਆਪ ਮੁਹਾਰੇ ਹੋ ਕੇ ਪਾਰਟੀਆਂ ਤੋਂ ਉੱਪਰ ਉਹ ਉੱਠ ਕੇ ਇੱਕ ਨੌਜਵਾਨ ਆਗੂ ਅੰਮ੍ਰਿਤਪਾਲ ਸਿੰਘ ਨੂੰ, ਤੇ ਜਾਂ ਆਪਾਂ ਵੇਖਦੇ ਹਾਂ ਵੀ ਸਰਦਾਰ ਬੇਅੰਤ ਸਿੰਘ ਦੇ ਪਰਿਵਾਰ ਦੀ ਕੁਰਬਾਨੀ ਨੂੰ ਵੇਖਦੇ ਭਾਈ ਸਰਬਜੀਤ ਸਿੰਘ ਦੇ ਨਾਲ ਆਪ ਮੁਹਾਰੇ ਨੌਜਵਾਨੀ ਹੋਈ ਹੈ ਔਰ ਦਿਨਾਂ ਦੇ ਵਿੱਚ ਉਹਨਾਂ ਨੇ ਹਵਾ ਬਦਲਤੀ। ਇੱਕ ਪਾਸੇ ਤੁਸੀਂ ਵੇਖ ਸਕਦੇ ਹੋ ਪ੍ਰਧਾਨ ਮੰਤਰੀ ਦਾ ਰਾਈਟ ਹੈਂਡ ਆਪਾਂ ਕਹਿ ਸਕਦੇ ਹੰਸਰਾਜ ਹੰਸ ਸੀ, ਇੱਕ ਪਾਸੇ ਮੁੱਖ ਮੰਤਰੀ ਦਾ ਖਾਸ ਦੋਸਤ ਰਾਈਟ ਹੈਂਡ ਸੀ ਕਰਮਜੀਤ ਅਨਮੋਲ। ਫਿਰ ਵੀ ਲੋਕਾਂ ਨੇ ਇੱਧਰ ਵੀ ਆਪਾਂ ਵੇਖੀਏ ਵੀ ਪਾਰਟੀ ਦੇ ਮੇਨ ਬੁਲਾਰੇ ਸੀ, ਇੱਕ ਪਾਸੇ ਕੈਬਨਿਟ ਮਿਨਿਸਟਰ ਸੀ, ਪੰਚਾਇਤ ਮੰਤਰੀ ਸੀ, ਇੱਕ ਪਾਸੇ ਕੁਲਬੀਰ ਸਿੰਘ ਜੀਰਾ, ਇਹਨਾਂ ਦਾ ਵੀ ਸਿਆਸੀ ਸਫ਼ਰ ਬੜਾ ਲੰਮਾ ਹੈ। ਪਰ ਲੋਕਾਂ ਨੇ ਇੱਕ ਨੌਜਵਾਨੀ ਚਾਹੁੰਦੀ ਹੈ ਵੀ ਅਕਾਲੀ ਦਲ ਦੇ ਵਿੱਚ ਨੌਜਵਾਨ ਆਗੂ ਆਉਣ, ਇਹ ਪੁਰਾਣੇ ਜਿਹੜੇ ਨੇ ਇਹਨਾਂ ਨੂੰ ਥੋੜਾ ਪਿਛਾਂਹ ਕੀਤਾ ਜਾਵੇ ਕਿਉਂਕਿ ਇਹ ਦੂਜੇ ਨੂੰ ਸੀਟ ਦੇ ਹੀ ਨਹੀਂ ਰਹੇ। ਕੀ ਕਾਰਨ ਮੰਨਦੇ? ਇੱਕ ਪਾਸੇ ਨੌਕਰੀਆਂ ਨਹੀਂ ਮਿਲਦੀਆਂ, ਸਿਆਸਤ ਦੇ ਵਿੱਚ ਬੁੜੇ ਜਿਹੜੇ ਨੇ ਉਹ ਪਹਿਲਾਂ ਦੇ 30 30 40 40 ਸਾਲ ਨੌਕਰੀ ਕਰਦੇ ਨੇ, ਉਥੋਂ ਰਿਜ਼ਾਈਨ ਦੇ ਕੇ ਫਿਰ ਸਿਆਸਤ 'ਚ ਵੜ ਜਾਂਦੇ ਨੇ। ਨੌਜਵਾਨੀ ਨੂੰ ਮੌਕਾ ਕਿਉਂ ਨਹੀਂ ਦਿੱਤਾ ਜਾ ਰਿਹਾ?
ਬਿਲਕੁਲ ਸਹੀ ਗੱਲ ਹੈ, ਸਿਆਸੀ ਬੇਰੁਜ਼ਗਾਰੀ ਤਾਂ ਹੈਗੀ ਹੈ। ਸਿਆਸੀ ਬੇਰੁਜ਼ਗਾਰੀ ਹੈ ਕਿ ਕੋਈ ਜਿਹੜਾ ਡਿਜ਼ਰਵ ਕਰਦਾ ਕੈਂਡੀਡੇਟ ਹੈ, ਉਹਨੂੰ ਕਈ ਵਾਰੀ ਮੌਕਾ ਨਹੀਂ ਮਿਲਦਾ ਤੇ ਉੱਥੇ ਕਿਸੇ ਪਰਿਵਾਰ ਦੇ ਮੈਂਬਰ ਨੂੰ ਮੌਕਾ ਮਿਲ ਜਾਂਦਾ।
ਜੀ, ਹੂੰ
ਮੈਂ ਤਾਂ ਇਹਨਾਂ ਚੀਜ਼ਾਂ ਦੇ ਵਿਰੋਧ ਦੇ ਵਿੱਚ ਹਾਂ, ਪਰ ਮੈਂ ਜਿਹੜੀ ਅਖੀਰ ਦੇ ਵਿੱਚ ਤੁਹਾਨੂੰ ਇੱਕੋ ਹੀ ਗੱਲ ਦੱਸਾਂ ਜਿਹੜੀ ਮੇਨ, ਕਿ ਸਾਨੂੰ ਅੰਤਰ ਧਿਆਨ ਹੋ ਕੇ ਆਪਣੀ ਜਿਹੜੀ ਖੇਤਰੀ ਪਾਰਟੀ ਹੈ, ਦੇਖੋ ਗਰੁੱਪ ਬੜੇ ਬਣੇ ਆ, ਤੁਸੀਂ ਵੇਖੋ ਕਿ ਪੈਰਲਲ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਵੀ ਸ਼੍ਰੋਮਣੀ ਅਕਾਲੀ ਦਲ, ਲੋਕਾਂ ਨੇ ਮਾਨਤਾ ਤਾਂ ਨਹੀਂ ਨਾ ਕਿਸੇ ਨੂੰ ਦਿੱਤੀ ਜਿਸ ਪੱਧਰ ਦੀ ਮਿਲਣੀ ਚਾਹੀਦੀ ਹੈ।
ਹੂੰ ਜੀ, ਹੂੰ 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 ਹੂੰ
ਉਹ ਸ਼੍ਰੋਮਣੀ ਅਕਾਲੀ ਦਲ ਜਿਹੜਾ ਮੇਨ ਇੱਕੋ ਅਕਾਲੀ ਦਲ, ਹਮੇਸ਼ਾ ਉਹਦੇ ਵਿੱਚ ਕਮੀਆਂ ਵੀ ਆ ਗਈਆਂ, ਉਹਦੇ ਵਿੱਚ ਆਪਾਂ ਬਹੁਤ ਕੁਝ ਗਿਣ ਲਿਆ, ਤੁਸੀਂ ਵੀ ਬਹੁਤ ਸਾਰੇ ਸਵਾਲ ਉਠਾਏ, ਲੇਕਿਨ ਅਖੀਰ ਦੇ ਵਿੱਚ ਲੋਕ ਕੀ ਕਹਿੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ।
ਹੂੰ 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 ਹੂੰ
ਤਾਂ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਸਟੈਂਡ ਵੀ ਹੋਣਾ ਚਾਹੀਦਾ।
ਮਜ਼ਬੂਤ ਵੀ ਹੋਣਾ ਚਾਹੀਦਾ ਸਰਦਾਰ ਸਾਹਿਬ, ਇਹਦਾ ਸਟੈਂਡ ਵੀ ਹੋਣਾ ਚਾਹੀਦਾ। ਹੁਣ ਇਹ ਪਹਿਲਾਂ ਜਦੋਂ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਹੋਂਦ ਵਿੱਚ ਆਈ 2022 ਦੇ ਵਿੱਚ, ਤੇ ਕੁਝ ਉਹਨਾਂ ਫੈਸਲੇ ਸਵੇਰੇ ਲਏ ਤੇ ਸ਼ਾਮ ਨੂੰ ਵਾਪਸ ਲਏ, ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਤੇ ਬੀਬਾ ਸਿਮਰਤ ਕੌਰ ਬਾਦਲ ਦਾ ਬਿਆਨ ਸੀ, ਹਰਸਿਮਰਤ ਕੌਰ ਬਾਦਲ ਦਾ, ਇਹ ਯੂ ਟਰਨ ਵਾਲੀ ਸਰਕਾਰ ਏ।
ਹਾਂ ਹਾਂ,
ਤੇ ਸਰਦਾਰ ਸਾਹਿਬ ਹੁਣ ਜਿਹੜੇ ਇਹ ਬਿਆਨ ਲੈਂਦੇ ਨੇ, ਰਾਤ ਨੂੰ ਬਿਆਨ ਲੈਂਦੇ, ਸਵੇਰੇ ਬਦਲ ਲੈਂਦੇ ਨੇ। ਕਿਤੇ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਹਿੰਦੇ ਨੇ ਇਹ ਖਾਲਿਸਤਾਨੀ ਅੱਤਵਾਦੀ ਏ, ਤੇ ਹੁਣ ਕਹਿੰਦੇ ਵੀ ਉਹਦੀ ਸਹੁੰ ਚੁਕਾਉਣੀ ਚਾਹੀਦੀ ਏ। ਇਹ ਕੀ ਮਤਲਬ ਬਿਆਨ? ਇਹ ਕੀ ਇੱਕ ਪਾਸੇ ਤੇ ਸਟੈਂਡ ਕਰਨ, ਇੱਕ ਪਾਸੇ ਵਿਰਸਾ ਸਿੰਘ ਵਲਟੋਹਾ ਦੇ ਰੈਲੀ ਦੇ ਵਿੱਚ ਅੰਮ੍ਰਿਤਪਾਲ ਨੂੰ ਇੰਨਾ ਮਾੜਾ ਕਿਹਾ ਏ, ਤੇ ਅੱਜ ਵਿਰਸਾ ਸਿੰਘ ਬੁਰੀ ਤਰ੍ਹਾਂ ਹਾਰ ਗਿਆ, ਤੇ ਅੱਜ ਮਤਲਬ ਅੰਮ੍ਰਿਤਪਾਲ ਦੀ ਉੱਥੇ ਪਾਰਲੀਮੈਂਟ 'ਚ ਗੱਲ ਚੱਲ ਰਹੀ ਏ। ਇਹ ਪਰਿਵਾਰ ਕਿੱਥੇ ਸਟੈਂਡ ਰੱਖਦਾ?
ਨਹੀਂ ਦੇਖੋ, ਇਹਦਾ ਜਵਾਬ ਤਾਂ ਉਹ ਆਪ ਦੇ ਸਕਦੇ ਆ, ਲੇਕਿਨ ਮੈਂ ਜਿਹੜੀ ਮੇਨ ਨਹੀਂ, ਮੈਂ ਜਿਹੜੀ ਗੱਲ ਕਹਿੰਦਾ ਕਿ ਹਰ ਬਿਆਨ ਦੇ ਪਿੱਛੇ ਉਹਦੇ ਕਾਰਨ ਨੂੰ ਵੇਖਣ ਦੀ ਲੋੜ ਹੁੰਦੀ ਹੈ।
ਪਰ ਇਹ ਮੰਨਦੇ ਯੂ ਟਰਨ ਮਾਰਨ ਲੱਗ ਪਏ ਨੇ। ਜੀ ਜੀ
ਕਈ ਵਾਰੀ ਕੀ ਹੁੰਦਾ, ਮੈਂ ਇਹੋ ਗੱਲ ਤਾਂ ਕਹਿੰਦਾ ਕਿ ਟਕਰਾਅ ਦੀ ਰਾਜਨੀਤੀ ਨਹੀਂ ਹੋ ਸਕਦੀ।
ਹੂੰ
ਟਕਰਾਅ ਦੀ ਰਾਜਨੀਤੀ ਦੇ ਵਿੱਚ ਸਿੱਖ ਕੌਮ ਨੇ ਹਮੇਸ਼ਾ ਨੁਕਸਾਨ ਉਠਾਇਆ, ਉਸ ਚੀਜ਼ ਨੂੰ ਘਟਾਉਣਾ ਚਾਹੀਦਾ।
ਜੀ ਬਿਲਕੁਲ।
ਠੰਡੇ ਤੱਤੇ ਬਿਆਨ ਜਿਹੜੇ ਆ, ਉਹਨਾਂ ਬਿਆਨਾਂ ਨੂੰ ਬਹੁਤ ਗੰਭੀਰਤਾ ਨਾਲ ਉਹਨਾਂ ਪਹਿਲੇ ਤੋਲੋ ਫਿਰ ਬੋਲੋ।
ਹੂੰ